ਛੋਟੇ ਆਲੂਆਂ ਨੂੰ ਸੁੱਟਣ ਦੀ ਬਜਾਏ ਨਾ ਹੁਣ ਕਮਾਲ ਦੀ ਚੀਜ਼ ਤਿਆਰ ਕਰੋ ਅਤੇ ਤੁਹਾਡੇ ਕਿੰਨੇ ਪੈਸੇ ਦੀ ਬੱਚਤ ਹੋਣੀ ਇਸ ਤਰ੍ਹਾਂ। ਅਤੇ ਅਤੇ ਇੱਕ ਪੌਣੀ ਦੇ ਵਿੱਚ ਅੱਜ ਆਪਾਂ ਤੁਹਾਨੂੰ ਇਹ ਸਾਰੇ ਭਾਂਡੇ ਰੱਖ ਕੇ ਦੱਸਾਂਗੇ ਅਤੇ ਫਰਿੱਜ ਦੇ ਵਿੱਚ ਹੀ ਤੁਸੀਂ ਸ਼ੈਂਪੂ ਰੱਖਦੇ ਸਾਰ ਹੀ ਤੁਹਾਨੂੰ ਕਿੰਨੀਆਂ ਜ਼ਿਆਦਾ ਪ੍ਰੋਬਲਮਾਂ ਦਾ ਹੱਲ ਤੁਹਾਨੂੰ ਮਿਲ ਜਾਣਾ ਹੈ। ਭਾਂਡੇ ਮਾਂਜਣ ਵਾਲੀ ਇੱਦਾਂ ਦੀ ਰੂਈ ਜਿਹੀ, ਜਿਹਨੂੰ ਸਪਨ ਕਹਿੰਦੇ, ਸਾਰਿਆਂ ਦੇ ਘਰ ਹੁੰਦੀ ਹੈ, ਹੈ ਨਾ, ਨੋਰਮਲੀ ਮਿਲ ਜਾਂਦੀ ਹੈ। ਇਹਨੂੰ ਆਪਾਂ ਕੀ ਕਰਨਾ ਹੈ, ਇੱਥੇ ਆਪਾਂ ਕਰਦ ਲਈ ਹੈ, ਕਰਦ ਨਾਲ ਇਹਨੂੰ ਹਾਫ ਕੱਟ ਕਰ ਲੈਣਾ ਹੈ। ਤੁਸੀਂ ਕੈਂਚੀ ਦੇ ਨਾਲ ਵੀ ਇਹਨੂੰ ਹਾਫ ਕੱਟ ਕਰ ਸਕਦੇ ਹੋ। ਅਤੇ ਇਹਨੂੰ ਕੱਟਣ ਤੋਂ ਬਾਅਦ ਆਪਾਂ ਕੀ ਕਰਨਾ, ਜਦੋਂ ਵੀ ਆਪਾਂ ਨਾ ਆਹ ਦੇਖੋ ਕੱਟ ਲਿਆ ਚੰਗੀ ਤਰ੍ਹਾਂ। ਜਦੋਂ ਵੀ ਹੁਣ ਆਪਾਂ ਇੱਥੇ ਚੱਲਦੇ ਹਾਂ ਭਾਂਡੇ ਵਾਲੀ ਸਾਈਡ, ਜਦੋਂ ਵੀ ਆਪਾਂ ਭਾਂਡੇ ਵਗੈਰਾ ਮਾਂਜ ਕੇ ਹਟਦੇ ਆ ਨਾ, ਤਾਂ ਇਹਨੂੰ ਸਾਫ਼ ਕਰਨਾ ਅਤੇ ਇਹਨੂੰ ਸੁਕਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤਾਂ ਕੀ ਕਰਨਾ, ਇਹਨੂੰ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ, ਇਸ ਪੰਨ ਨੂੰ ਆਪਾਂ ਇਸ ਤਰ੍ਹਾਂ ਟੂਟੀ ਦੇ ਵਿੱਚ ਰੱਖ ਸਕਦੇ ਹੋ। ਚਲਿਏ ਜੀ ਅਗਲੀ ਟੇਬਲ ਚੱਲਦੇ ਹਾਂ। ਅਤੇ ਇਹਦਾ ਇਹ 'ਤੇ ਮੇਰੇ ਪਾਸ ਚਾਹ ਪੌਣੀ ਪਈ ਹੈ, ਵੱਡੀ ਚਾਹ ਪੌਣੀ, ਛੋਟੀ ਚਾਹ ਪੌਣੀ, ਤੁਸੀਂ ਕੋਈ ਵੀ ਚਾਹ ਪੌਣੀ ਆਪਾਂ ਯੂਜ਼ ਕਰ ਸਕਦੇ। ਜਿਹੜੀ ਟਿਪਸ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਅਤੇ ਇੱਥੇ ਆਪਾਂ ਕੀ ਕਰਨਾ ਹੈ, ਮੇਰੇ ਪਾਸ ਇੱਥੇ ਤੁਸੀਂ ਦੇਖ ਸਕਦੇ ਹੋ ਕੱਪ ਪਏ ਹੋ ਜਿਨ੍ਹਾਂ 'ਚ ਚਾਹ ਵਗੈਰਾ ਪੀਂਦੇ ਆ। ਕਈ ਵੇਲੇ ਆਪਣੀ ਨਾ ਕਿਚਨ ਦੇ ਵਿੱਚ ਸਪੇਸ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਹੈ ਨਾ, ਤਾਂ ਆਪਾਂ ਇਹ ਸਾਰੇ ਛੇ ਦੇ ਛੇ ਕੱਪ ਇਹਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਐਡਜਸਟ ਕਰਕੇ ਰੱਖ ਦੇਣਾ। ਤੁਹਾਡੇ ਸਾਹਮਣੇ ਹੈ, ਤੁਸੀਂ ਇਹਨੂੰ ਕਿਤੇ ਵੀ ਹੈਂਗ ਕਰ ਸਕਦੇ ਹੋ, ਕਿਤੇ ਵੀ ਰੱਖ ਸਕਦੇ ਹੋ ਅਤੇ ਨਾ ਵੀ ਟੁੱਟਣ ਦਾ ਖਤਰਾ ਕੱਪਾਂ ਨੂੰ। ਅਤੇ ਇੱਦਾਂ ਵੀ ਤੁਹਾਡੀ ਕਿਚਨ ਦੇ ਵਿੱਚ ਜੇ ਥਾਂ ਘੱਟ ਹੈ ਤਾਂ ਤੁਸੀਂ ਬਹੁਤ ਆਸਾਨੀ ਤਰੀਕੇ ਨਾਲ ਨਾ ਇਹਨੂੰ ਰੱਖ ਸਕਦੇ ਹੋ ਅਤੇ ਦੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ ਆ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕੱਪ ਆਪਾਂ ਚਾਹ ਪੌਣੀ ਦੇ ਵਿੱਚ ਪਾ ਦਿੱਤੇ ਆ। ਅਤੇ ਬਸ ਹੁਣ ਆਪਾਂ ਇਹਨੂੰ ਇੱਥੇ ਚੰਗੀ ਤਰ੍ਹਾਂ ਹੈਂਗ ਕਰ ਦੇਣਾ। ਜਦੋਂ ਤੁਸੀਂ ਕੱਪ ਵਗੈਰਾ ਕੱਢਣੀ ਜਾਂ ਚਾਹ ਪੌਣੀ ਕੱਢਣੀ, ਇਹ ਟੁੱਟਣੀ ਨਹੀਂ। ਅਤੇ ਦੇਖੋ ਇੱਦਾਂ ਰੱਖੇ ਵੀ ਕਿੰਨੇ ਸੋਹਣੇ ਲੱਗਦੇ ਆ, ਹੈ ਨਾ, ਅਤੇ ਆਪਣੀ ਕਿੰਨੀ ਜ਼ਿਆਦਾ ਕਿਚਨ ਦੀ ਥਾਂ ਬਚ ਗਈ। ਚਲੋ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਇੱਥੇ ਮੈਂ ਕਿਹਾ ਤੁਹਾਨੂੰ ਧਿਆਨ ਨਾਲ ਦਿਖਾ ਦਿੰਦੀ ਹਾਂ, ਤਾਂ ਮੈਂ ਤੁਹਾਨੂੰ ਦਿਖਾਉਣ ਡਈ ਸੀਗੀ। ਇਹ ਕੱਢਣ 'ਚ ਵੀ ਨਾ ਕੱਪ ਬੜੀ ਆਸਾਨੀ ਹੋਣੀ ਹੈ, ਚਾਹ ਪੌਣੀ ਵਰਤਣੀ ਤੁਸੀਂ ਇੱਕ ਸਾਈਡ ਕੱਪ ਫਿਰ ਰੱਖ ਸਕਦੇ ਹੋ, ਹੈ ਨਾ। ਚਲੀਏ ਜੀ ਅਗਲੀ ਟਿਪ 'ਚ। ਤਾਂ ਸਾਡੇ ਘਰ ਵਿੱਚ ਨਾ ਛੋਟੇ ਛੋਟੇ ਆਲੂ ਹੁੰਦਾ, ਜਿਨ੍ਹਾਂ ਨੂੰ ਕੱਟਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ, ਇਹਨਾਂ ਨੂੰ ਛਿੱਲਣਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ, ਹੈ ਨਾ। ਅਤੇ ਕਿਉਂ ਨਾ ਆਪਾਂ ਇਹਨੂੰ ਸਿੱਟਣ ਦੀ ਬਜਾਏ ਇਹਨਾਂ ਤੋਂ ਬਹੁਤ ਵਧੀਆ ਅਤੇ ਕਮਾਲ ਦੀ ਚੀਜ਼ ਬਣਾ ਕੇ ਅੱਜ ਤਿਆਰ ਕਰਦੇ ਹਾਂ। ਅਤੇ ਆਪਾਂ ਇੱਥੇ ਕੀ ਕਰਨਾ, ਇੱਕ ਆਲੂ ਤੁਸੀਂ ਦੇਖ ਸਕਦੇ ਆਪਾਂ ਇੱਕ ਆਲੂ ਲਿਆ ਹੈ ਅਤੇ ਇਹਦੇ ਉੱਤੇ ਆਪਾਂ ਲਾ ਦੇਣੀ ਇਸ ਤਰ੍ਹਾਂ ਅਗਰਬੱਤੀ। ਅਗਰਬੱਤੀ ਇਸ ਤਰ੍ਹਾਂ ਲਗਾਓਗੇ ਤਾਂ ਇਹ ਨਾ ਡਿੱਗ ਜਾਣਾ, ਹੈ ਨਾ। ਤਾਂ ਆਪਾਂ ਕੀ ਕਰਨਾ ਹੈ, ਆਪਾਂ ਕੈਂਚ ਸੋਰੀ ਕਰਦ ਦੇ ਨਾਲ ਇਹਨੂੰ ਹਾਫ ਕੱਟ ਕਰ ਦੇਣਾ। ਹਾਫ ਕੱਟ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਅਗਰਬੱਤੀ ਲਗਾਓਗੇ ਜਾਂ ਕਛੂਆ ਵੀ ਤੁਸੀਂ ਇਹਦੇ ਉੱਤੇ ਰੱਖ ਸਕਦੇ ਹੋ। ਨਹੀਂ ਤਾਂ ਸਾਨੂੰ ਕੀ ਹੁੰਦਾ, ਗਰਮੀਆਂ ਦੇ ਦਿਨ ਸਟੈਂਡ ਵਗੈਰਾ ਹੈ ਨਾ ਇੱਧਰ ਉੱਧਰ ਡਿੱਗੇ ਰਹਿੰਦੇ ਆ ਜਾਂ ਗੁਆਚ ਜਾਂਦੇ ਆ, ਟੁੱਟ ਜਾਂਦੇ ਆ। ਅਤੇ ਆਪਾਂ ਕੀ ਕਰਦੇ, ਜਾਂ ਗਲਾਸ ਦੇ ਉੱਤੇ ਇਸ ਤਰ੍ਹਾਂ ਰੱਖ ਦਿੰਦੇ, ਜਾਂ ਕੋਈ ਪਿਆਜ਼, ਵੱਡੇ ਆਲੂ ਹੈ ਨਾ, ਵੱਡਾ ਪਿਆਜ਼ ਲੈ ਕੇ ਉਹਨੂੰ ਕੱਟ ਕੇ ਅਤੇ ਬਰਬਾਦ ਕਰ ਦਿੰਦੇ ਆ। ਛੋਟੇ ਛੋਟੇ ਤੁਹਾਡੇ ਘਰਾਂ ਵਿੱਚ ਪਿਆਜ਼ ਆਲੂ ਹੈਗੇ ਤਾਂ ਤੁਸੀਂ ਇਸ ਤਰ੍ਹਾਂ ਇਸਤੇਮਾਲ ਦੇ ਵਿੱਚ ਲਿਆ ਸਕਦੇ ਹੋ। I hope ਤੁਹਾਨੂੰ ਇਹ ਵਾਲੀ ਟਿਪ ਵਧੀਆ ਲੱਗੀ ਹੋਊਗੀ।
ਤੁਹਾਡੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਦੀ ਬੱਚਤ ਹੋਣੀ ਹੈ, ਤੁਸੀਂ ਦੇਖ ਸਕਦੇ ਹੋ। ਅਗਰਬੱਤੀ ਮੱਛਰਾਂ ਵਾਲੀ ਲਗਾਈ ਹੈ, ਤੁਸੀਂ ਵੀ ਇਸ ਤਰ੍ਹਾਂ ਇਹਨੂੰ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਛੋਟੇ ਆਲੂ ਨੂੰ ਸਿੱਟਣ ਦੀ ਬਜਾਏ ਇਹਨਾਂ ਨੂੰ ਸਾਂਭ ਕੇ ਰੱਖ ਲਓ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਣ ਵਾਲੇ ਆ, ਹੈ ਨਾ। ਤੇ ਚਲਿਏ ਜੀ ਅਗਲੀ ਟਿੱਪ। ਆਪਣੇ ਆਪਾਂ ਨਾ ਡੇਲੀ ਵੇਅਰ ਵਾਲੀ ਚੂੜੀਆਂ ਹੁੰਦੀਆਂ, ਆਪਾਂ ਕੀ ਕਰਦੇ ਆ, ਹੈ ਨਾ, ਜਾਂ ਤਾਂ ਆਪਾਂ ਕਿਤੇ ਵੀ ਖੋਲ੍ਹ ਕੇ ਨਾ ਰੱਖ ਦਿੰਦੇ ਆ, ਕੱਚ ਦੀਆਂ ਚੂੜੀਆਂ ਦੇ ਟੁੱਟਣ ਦਾ ਖਤਰਾ ਰਹਿੰਦਾ ਹੈ ਨਾ। ਤੇ ਇਹਨਾਂ ਨੂੰ ਸਿੰਪਲ ਜਿਹੇ ਤਰੀਕੇ ਨਾਲ ਤੁਸੀਂ ਰੱਖ ਸਕਦੇ ਹੋ ਜਿਹੜੇ ਡੇਲੀ ਵੇਅਰ 'ਚ ਤੁਸੀਂ ਪਾਣੀ। ਇੱਥੇ ਆਪਾਂ ਕੀ ਕਰਨੀ ਆ, ਦੇਖ ਸਕਦੇ ਹੋ ਤੁਸੀਂ ਕੱਪੜੇ ਵਾਲੀ ਚੁੰਡੀ ਲਈ ਆ। ਜਦੋਂ ਵੀ ਤੁਸੀਂ ਵਾਸ਼ਰੂਮ ਵਿੱਚ ਚੂੜੀਆਂ ਵਗੈਰਾ ਉਤਾਰ ਦਿੰਦੇ ਹੋ, ਹੈ ਨਾ, ਜਾਂ ਹੈਂਡ ਵਾਸ਼ ਕਰਨ ਲੱਗੇ, ਹੈ ਨਾ, ਫੇਸ ਵਾਸ਼ ਕਰਨ ਲੱਗੇ, ਤਾਂ ਤੁਸੀਂ ਕੀ ਕਰਨਾ ਹੈ, ਚੂੜੀਆਂ ਨੂੰ ਇਸ ਤਰ੍ਹਾਂ ਤੁਸੀਂ ਉੱਥੇ ਰੱਖ ਸਕਦੇ ਹੋ, ਹੈ ਨਾ, ਅਤੇ ਜਾਂ ਇਹਨੂੰ ਕਿੱਲੀ ਦੇ ਉੱਤੇ ਇਸ ਤਰ੍ਹਾਂ ਟੰਗ ਵੀ ਸਕਦੇ ਹੋ ਚੁੰਡੀਆਂ ਦੇ ਨਾਲ। ਚੂੜੀਆਂ ਤੇ ਥੱਲੇ ਡਿੱਗ ਜਾਵੇ ਤਾਂ ਟੁੱਟਣ ਦਾ ਵੀ ਖਤਰਾ ਨਹੀਂ ਰਹਿੰਦਾ ਅਤੇ ਚੂੜੀਆਂ ਵੀ ਤੁਹਾਨੂੰ ਐਨ ਸਹੀ ਢੰਗ ਨਾਲ ਪਈਆਂ ਮਿਲਣਗੀਆਂ। ਅਤੇ ਮੈਨੇ ਮੈਂ ਇਹ ਵਾਲੀ ਟਿੱਪ ਇਸਤੇਮਾਲ ਕਰਦੀ ਹੁੰਦੀ, ਇਸ ਲਈ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਇਹ ਵਾਲੀ ਟਿਪਸ ਮੈਂ ਸ਼ੇਅਰ ਕਰ ਲਾਂ। ਅਤੇ ਇੱਥੇ ਤੁਸੀਂ ਦੇਖ ਸਕਦੇ ਮੇਰੇ ਕੋਲ ਸ਼ੈਂਪੂ ਦਾ ਇੱਕ ਪਾਊਚ ਹੈ, ਹੈ ਨਾ, ਅਤੇ ਬਹੁਤ ਵਧੀਆ, ਇਹਦਾ ਆਪਾਂ ਇਸਤੇਮਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ, ਤੁਸੀਂ ਘੰਟਾ ਅੱਧੇ ਘੰਟੇ ਤੱਕ ਇਹਨੂੰ ਫਰਿੱਜ ਦੇ ਵਿੱਚ ਪਏ ਰਹਿਣ ਦਿਓ, ਜਾਂ ਤੁਸੀਂ ਬਰਫ਼ ਵਾਲੇ ਖਾਨੇ ਦੇ ਵਿੱਚ ਵੀ ਰੱਖ ਸਕਦੇ ਹੋ। ਅਤੇ ਜਦੋਂ ਵੀ ਅੱਧਾ ਘੰਟਾ ਘੰਟਾ ਹੋ ਗਿਆ ਸੀ ਅਤੇ ਮੈਂ ਇੱਥੇ ਫਿਰ ਪਾਊਚ ਚੱਕ ਲਿਆ ਸੀ। ਜਦੋਂ ਵੀ ਆਪਣੇ ਸੱਟ ਵਗੈਰਾ ਲੱਗ ਜਾਂਦੀ ਹੈ ਜਾਂ ਆਪਣੇ ਤੇਲ ਵਗੈਰਾ ਹਲਕਾ ਜਿਹਾ ਜਿੱਦਾਂ ਤੜਕਾ ਵਗੈਰਾ ਲਗਾਉਂਦੇ ਉਹ ਡਿੱਗ ਜਾਂਦਾ ਹੈ ਨਾ, ਤਾਂ ਇਹਦੇ ਆਪਾਂ ਇਹਦੇ ਉੱਤੇ ਇਹਨੂੰ ਇਸ ਤਰ੍ਹਾਂ ਆਪਾਂ ਰੱਖ ਸਕਦੇ ਹਾਂ, ਹੈ ਨਾ। ਅਤੇ ਜਿੱਦਾਂ ਤੁਹਾਡੇ ਦਰਦ ਵਗੈਰਾ ਵੀ ਹੁੰਦੀ ਹੋਵੇ ਹੱਥ ਦੇ ਵਿੱਚ, ਹੈ ਨਾ, ਜਾਂ ਪੈਰ ਦੇ ਵਿੱਚ, ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਠੰਡੀ ਚੀਜ਼ ਨਾਲ ਇਹਨੂੰ ਆਪਣੇ ਹੱਥ ਨੂੰ ਅਤੇ ਪੈਰਾਂ ਨੂੰ ਇਸ ਤਰ੍ਹਾਂ ਟਕੋਰ ਕਰ ਸਕਦੇ ਆ, ਬਹੁਤ ਆਰਾਮ ਮਿਲਦਾ ਹੈ। ਗਰਮੀਆਂ ਦੇ ਵਿੱਚ ਤਾਂ ਇਹ ਵਾਲੇ ਟਿਪਸ ਤਾਂ ਬਹੁਤ ਜ਼ਰੂਰੀ ਹੈ, ਕੰਮ ਆਉਣ ਵਾਲੇ ਟਿਪਸ ਹੈ। ਚਲਿਏ ਜੀ, thanks for watching.